ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੀਰ। ਖਡੂਰ ਸਾਹਿਬ ਦੀ ਜਿਹੜੀ ਸੀਟ ਆ, ਉਹਦੇ ਤੇ ਸਾਰਿਆਂ ਦੀ ਅੱਖ ਆ। ਲੋਕ ਸੋਚਦੇ ਨੇ ਪੰਥਕ ਸੀਟ ਆ, ਸੀਟ ਦੇ ਵਿੱਚ ਸੀਟ ਆ, ਕਿਵੇਂ ਆ ਉਹ ਵੀ ਤੁਹਾਨੂੰ ਦੱਸ ਦਈਏ। ਇੱਕ ਪਾਸੇ ਕੁਲਵੀਰ ਜ਼ੀਰਾ, ਵਿਰਸਾ ਸਿੰਘ ਵਲਟੋਹਾ ਅਤੇ ਹੋਰ, ਜਿੱਥੇ ਨੌਜਵਾਨਾਂ ਦਿਲਾਂ ਦੀ ਧੜਕਣ ਦੀ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਦੀ, ਉਹ ਵੀ ਇਸ ਸੀਟ ਤੋਂ ਲੜ ਰਹੇ ਨੇ। ਸਾਡੇ ਨਾਲ ਜ਼ਿਲ੍ਹਾ ਇੰਚਾਰਜ ਨੇ, ਗੱਲਬਾਤ ਵੀ ਕਰਾਂਗੇ। ਜਿਹੜੇ ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਵਾ, ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗ ਹੋ ਰਹੀ ਹੈ। ਭਲਾਂ ਦੀ ਵੀਰ ਐਡਵੋਕੇਟ ਨੇ, ਨਾਲ ਦੀ ਨਾਲ ਕਾਨੂੰਨੀ ਜਿਹੜੀ ਲੜਾਈ ਉਹ ਵੀ ਲੜ ਰਹੇ ਨੇ ਤੇ ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਜੀ ਦੇ ਨਾਲ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਸਭ ਤੋਂ ਪਹਿਲਾਂ ਮੇਰਾ ਇੱਕ ਸਵਾਲ, ਤੁਸੀਂ ਐਡਵੋਕੇਟ ਹੋਏ, ਤੁਹਾਡੀ ਵਧੀਆ ਨੌਕਰੀ ਹੈ, ਵਧੀਆ ਪੇਸ਼ਾ, ਭਾਈ ਅੰਮ੍ਰਿਤਪਾਲ ਦਾ ਕਿਵੇਂ ਦਿਲ 'ਚ ਖਿਆਲ ਆਇਆ?
ਭਾਈ ਸਾਹਿਬ ਦਾ ਸਭ ਤੋਂ ਪਹਿਲਾਂ ਖਿਆਲ ਇਸ, ਜਦੋਂ ਉਹ ਦੁਬਈ ਤੋਂ ਆਏ ਆ ਤੇ ਉਹਨਾਂ ਦੀ ਜਦੋਂ ਆਪਾਂ ਵੀਡੀਓ ਸੁਣੀਆਂ ਨੇ, ਉਹਨਾਂ ਨੇ ਗੱਲ ਕੀਤੀ ਨਸ਼ਿਆਂ ਦੀ।
ਜੀ।
ਸਭ ਤੋਂ ਵੱਡਾ ਜਿਹੜਾ ਇਸ ਵੇਲੇ ਪੰਜਾਬ ਨੂੰ ਜੇ ਬਦਨਾਮ ਕੀਤਾ ਜਾ ਰਿਹਾ ਤੇ ਨਸ਼ਿਆਂ ਦੇ ਨਾਂ ਤੇ ਕੀਤਾ ਜਾ ਰਿਹਾ। ਭਾਈ ਸਾਹਿਬ ਨੇ ਖਾਲਸਾ ਵਹੀਰ ਸ਼ੁਰੂ ਕੀਤੀ। ਉਹਦੇ 'ਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਸੇ ਧਰਮ ਨੂੰ ਲੈ ਕੇ ਨਹੀਂ ਕੀਤੀ। ਉਹਨਾਂ ਕਿਹਾ ਵੀ ਹਰੇਕ ਜਿਹੜਾ ਪੰਜਾਬ ਦਾ ਵਾਸੀ ਆ, ਨੌਜਵਾਨ ਪੀੜ੍ਹੀ ਆ ਜੋ, ਉਹ ਸਾਰੀ ਨਸ਼ਿਆਂ ਦੀ ਦਲਦਲ 'ਚ ਫਸ ਚੁੱਕੀ ਆ। ਤੇ ਉਹਨਾਂ ਸੋਚਿਆ ਵੀ ਬਾਹਰ ਬਹਿ ਕੇ ਅਸੀਂ ਦੁਬਈ ਬਹਿ ਕੇ ਕਮਾਈਆਂ ਕਰਨ ਡੇ ਆ, ਟਰੱਕ ਚਲਾਉਣ ਡੇ ਆ, ਇਹ ਕਮਾਈਆਂ ਕਿਸ ਕੰਮ ਆਉਣੀਆਂ ਨੇ ਜੇ ਆਹ ਸਾਡੀ ਨੌਜਵਾਨ ਪੀੜ੍ਹੀ ਟੀਕੇ ਲਾ ਕੇ ਤੇ ਨਸ਼ੇ ਕਰਕੇ, ਚਿੱਟੇ ਵਰਗੇ ਨਸ਼ੇ ਕਰਕੇ ਤੇ ਗਲੀਆਂ ਨਾਲੀਆਂ 'ਚ ਪਏ ਹੋਣ। ਤੇ ਸਾਨੂੰ ਆਪ ਆ ਕੇ ਤੇ ਭਾਈ ਸਾਹਿਬ ਕਹਿੰਦੇ ਕਿ ਇੱਥੇ ਪੰਜਾਬ 'ਚ ਇੱਕ ਖਾਲਸਾ ਵਹੀਰ ਸ਼ੁਰੂ ਕਰੀਏ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਆਪਣੇ ਪੰਥ ਬਾਰੇ, ਆਪਣੇ ਵਿਰਸੇ ਬਾਰੇ ਸਾਰਿਆਂ ਦੇ ਨਾਲ ਜੋੜਿਆ ਜਾਏ।
ਗੱਲ ਕਰੀਏ ਆਪਾਂ, ਪੰਥਕ ਸੀਟ ਆ, ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਹੋ, ਦਿਨ ਰਾਤ ਇੱਕ ਕਰਦਾ, ਕਿੰਨੀ ਕੁ ਸੰਗਤ ਦਾ, ਨੌਜਵਾਨਾਂ ਦਾ ਪਿਆਰ ਮਿਲਦਾ?
ਲੱਖਾਂ ਹੀ ਦੁਨੀਆ ਦਾ ਇਕੱਠ ਆ ਜੀ। ਹਰ ਇੱਕ ਵੀਰ ਨਾਲ, ਜਿਹਨੂੰ ਵੀ ਕਿਸੇ ਨੂੰ ਰਾਹ ਜਾਂਦੇ ਵੀ ਕੋਈ ਵੀਰ ਮਿਲਦੇ ਨੇ, ਸਾਰੇ ਇਹੀ ਕਹਿੰਦੇ ਨੇ ਕਿ ਇਸ ਸੀਟ ਤੋਂ ਭਾਈ ਸਾਹਿਬ ਦੀ ਜਿੱਤ ਦਾ ਜਿਹੜਾ ਐਲਾਨ ਹੋ ਚੁੱਕਿਆ ਆ, ਬਸ ਹੁਣ ਕਾਗਜ਼ ਭਰਨ ਦੀ ਦੇਰੀ ਆ, ਉਸ ਤੋਂ ਬਾਅਦ ਸਾਰੀ ਹਵਾ ਵਾ ਜੋ ਉਹ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਆਊਗੀ।
ਤੁਸੀਂ ਵਕੀਲ ਹੋ, ਗੱਲ ਕਾਗਜ਼ਾਂ ਦੀ, ਕਹਿੰਦੇ ਜੀ ਕਾਗਜ਼ ਰੱਦ ਫੱਦ ਵੀ ਹੋ ਸਕਦੇ ਆ। ਕੀ ਲੱਗਦਾ ਕਿ ਜਿਹੜੇ ਲੋਕ ਦੇਖਦੇ ਨੇ ਉਹਨਾਂ ਦਿਲਾਂ ਦੇ ਵਿੱਚ ਇਹ ਆ ਵੀ ਯਾਰ ਵੋਟ ਤਾਂ ਅਸੀਂ ਪਾ ਹੀ ਦੇਣੀ ਆ, ਚਾਹੁੰਦੇ ਆ, ਪਰ ਕਾਗਜ਼ ਆ ਜਿਹੜੇ ਉਹ ਰੱਦ ਫੱਦ ਨਾ ਹੋ ਜਾਣ। ਤੁਸੀਂ ਇਸ ਲਾਈਨ 'ਚ, ਕਾਨੂੰਨ 'ਚ ਆ, ਕੀ ਲੱਗਦਾ?
ਮੈਂ ਸਾਰੀ ਸੰਗਤ ਨੂੰ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਇਲੈਕਸ਼ਨ 'ਚ ਹਰੇਕ ਬੰਦੇ ਦਾ ਜਿਹੜਾ ਇੱਥੋਂ ਦਾ ਵਾਸੀ ਆ, ਜਿਹੜਾ ਇੱਥੋਂ ਦਾ ਰੈਜ਼ੀਡੈਂਸ਼ੀਅਲ ਆ, ਉਹਨੂੰ ਹੱਕ ਆ ਕਿ ਉਹ ਆਪਣੀ ਇਸ ਚੋਣ ਮੁਹਿੰਮ ਨੂੰ ਆਗਾਜ਼ ਕਰ ਸਕਦਾ ਆ, ਇਲੈਕਸ਼ਨ ਦੇ ਕਾਗਜ਼ ਭਰ ਸਕਦਾ ਆ। ਭਾਈ ਸਾਹਿਬ ਤੇ ਜਿਹੜਾ ਐਲੀਗੇਸ਼ਨ ਲਾਇਆ ਜਾਂਦਾ ਵੀ ਕਾਗਜ਼ ਨਹੀਂ ਭਰ ਸਕਦੇ, ਉਹ ਤਾਂ ਹੁੰਦਾ ਆ ਕਿ ਜਿਹੜੇ ਬੰਦੇ ਨੂੰ ਕਿਸੇ ਵੀ ਕੇਸ 'ਚ ਸਜ਼ਾ ਮਿਲੀ ਹੋਏ, ਉਹ ਅਜੇ ਤੱਕ ਭਾਈ ਸਾਹਿਬ ਤੇ ਜਿੰਨੇ ਵੀ ਕੇਸ ਇਹਨਾਂ ਝੂਠੇ ਪਾਏ ਹੋਏ ਨੇ, ਉਹਨਾਂ 'ਚ ਕਿਸੇ 'ਚ ਵੀ ਉਹਨਾਂ ਨੂੰ ਸਜ਼ਾ ਨਹੀਂ ਮਿਲੀ ਹੋਈ, ਚਾਹੇ ਉਹ NSA ਹੋਏ, ਚਾਹੇ ਹੋਰ ਵੀ ਜਿਹੜੇ ਝੂਠੇ ਕੇਸ ਪਾਏ ਨੇ, ਉਹਨਾਂ 'ਚ ਕਿਸੇ 'ਚ ਵੀ ਉਹਨਾਂ ਨੂੰ ਸਜ਼ਾ ਨਹੀਂ ਹੋਈ।
ਜਿਹੜੇ ਬੰਦੇ ਨੂੰ ਸਜ਼ਾ ਹੋਈ ਹੁੰਦੀ ਹੈ, ਉਹਦੇ ਕਾਗਜ਼ ਰਿਜੈਕਟ ਹੋ ਸਕਦੇ ਆ। ਜਿਹੜੇ ਬੰਦੇ ਨੂੰ ਅਜੇ ਸਜ਼ਾ ਨਹੀਂ ਹੋਈ, ਉਹ ਜਿਹੜੀਆਂ ਗੱਲਾਂ ਪਰਸੈਪਸ਼ਨ ਮੀਡੀਆ ਬਣਾਉਂਦਾ ਆ ਕਿ ਉਹ ਅੰਦਰ ਗਏ ਨੇ, ਬਾਹਰ ਗਏ ਨੇ, ਇਹ ਚੀਜ਼ਾਂ ਡਿਸਾਈਡ ਜਿਹੜੀਆਂ ਕੋਰਟ ਕਰਦੀ ਹੁੰਦੀ ਹੈ ਕਿ ਬੰਦਾ ਇਸ ਚੀਜ਼ 'ਚ ਹੈਗਾ ਵਾ ਇਨਵੋਲਵ ਜਾਂ ਨਹੀਂ ਹੈਗਾ। ਬਾਇੱਜ਼ਤ ਬਰੀ ਆਉਣਗੇ ਭਾਈ ਸਾਹਿਬ ਇੱਥੋਂ।
ਲੋਕਾਂ ਨੂੰ ਕੀ ਅਪੀਲ ਕਰਨਾ?
ਇਹੀ ਅਪੀਲ ਕਰਨਾ ਵੀ ਇੱਕ ਦੋ ਦਿਨ ਵੇਟ ਕਰੋ, ਭਾਈ ਸਾਹਿਬ ਦੇ ਕਾਗਜ਼ ਸਾਰੀ ਸੰਗਤ ਇਕੱਠੀ ਹੋ ਕੇ, ਜਿੰਨੀਆਂ ਜਥੇਬੰਦੀਆਂ, ਸਮੂਹ ਸਿੱਖ ਜਥੇਬੰਦੀਆਂ, ਸਮੂਹ ਹਿੰਦੂ ਭਾਈਚਾਰੇ ਦੇ ਵੀਰ ਜਿਹੜੇ ਸਾਡੇ ਨਾਲ ਆਏ ਨੇ, ਮੁਸਲਮਾਨ ਭਾਈਚਾਰੇ ਦੇ ਆਏ ਨੇ, ਕ੍ਰਿਸਚਨ ਭਾਈਚਾਰੇ ਦੇ ਜਿਹੜੇ ਵੀਰ ਸਾਡੇ ਨਾਲ ਜੁੜੇ ਨੇ, ਸਾਰਿਆਂ ਨੂੰ ਲੈ ਕੇ, ਪੰਥਕ ਸ਼ਖਸੀਅਤਾਂ ਨੂੰ ਨਾਲ ਲੈ ਕੇ ਅਸੀਂ ਇੱਕ ਦੋ ਦਿਨ ਚ ਭਾਈ ਸਾਹਿਬ ਦੇ ਕਾਗਜ਼ ਭਰਨ ਜਾ ਰਹੇ ਹਾਂ।
ਇਸ ਵਿੱਚ ਸਾਧੂ ਸੰਤ ਵੀ ਤੁਹਾਡੇ ਨਾਲ?
ਹਾਂਜੀ ਹਾਂਜੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਅੱਜ ਬੜੀ ਹੀ ਵੱਡੀ ਤਾਦਾਦ 'ਚ ਭਾਰਤੀ ਕਿਸਾਨ ਯੂਨੀਅਨ ਪੰਜਾਬ, ਜਿਹੜੀ ਕਿਸਾਨਾਂ ਦੀ ਯੂਨੀਅਨ ਨੇ, ਉਹ ਵੀ ਸਾਡੇ ਨਾਲ ਸ਼ਾਮਲ ਹੋਈਆਂ ਨੇ। ਸਾਰਿਆਂ ਸੰਗਤਾਂ ਨੇ, ਉਹਨਾਂ 'ਚ ਸਭ ਤੋਂ ਵੱਡੀ ਗੱਲ ਇਹ ਕਿ ਜਿਹੜਾ ਇੱਕ ਵਖਰੇਵਾਂ ਪੈਦਾ ਹੋਇਆ ਸੀ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹ ਸਿੱਖੀ ਦੀ ਜਦੋਂ ਗੱਲ ਹੁੰਦੀ ਹੈ ਜੀ, ਉਦੋਂ ਨਹੀਂ ਕਰਦੇ, ਪਰ ਅੱਜ ਉਹਨਾਂ ਭਰਮ ਸਾਰੇ ਵੀਰਾਂ ਨੇ ਤੋੜ ਦਿੱਤਾ ਹੋਇਆ ਹੈ ਕਿ ਪੰਥ ਤੇ ਸਿਆਸਤ ਨੂੰ ਪਿੱਛੇ ਰੱਖ ਕੇ ਪੰਥ ਪ੍ਰਥਮ ਰੱਖ ਕੇ ਚੱਲੇ ਨੇ, ਤੇ ਮੈਂ ਸਾਰੀਆਂ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ।
ਕੁਲਵੀਰ ਜੀਰਾ ਤਾਂ ਕਹਿੰਦਾ ਉਹ ਸੰਵਿਧਾਨ ਨੂੰ ਨਹੀਂ ਅੰਮ੍ਰਿਤਪਾਲ ਮੰਨਦਾ ਤੇ ਉਹਨੇ ਸਹੁੰ ਵੀ ਚੱਕਣੀ, ਕੀ ਲੱਗਦਾ?
ਨਹੀਂ, ਉਸ ਚੀਜ਼ ਨੂੰ ਨਹੀਂ ਉਹ ਮੈਂ ਕਹਿ ਸਕਦਾ ਕੁਝ, ਉਹਨਾਂ ਦੀ ਆਪਣੀ ਰਾਏ ਆ, ਉਹ ਕੁਝ ਵੀ ਕਹਿ ਸਕਦੇ ਆ, ਪਰ ਇਸ ਚੀਜ਼ ਨਹੀਂ ਹੈ, ਸੰਵਿਧਾਨ ਸਾਰਿਆਂ ਲਈ ਇੱਕੋ ਹੀ ਆ।
ਹਾਂ, ਮੈਂ ਦੋਸਤੋ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਵੋਟ ਆ, ਉਹ ਤੁਹਾਡਾ ਅਧਿਕਾਰ ਆ, ਸੋਚ ਸਮਝ ਕੇ ਪਾਇਓ। ਆਪਣੀ ਵੋਟ ਆਪਣੇ ਹੱਥ, ਜਿਹਨੂੰ ਪਾਉਂਗੇ ਉਹਨੂੰ ਜਿਤਾਓਗੇ।